ਕਾਂਗਰਸ ਕਮੇਟੀ ਵੱਲੋਂ ਅਬੋਹਰ ਵਿਖੇ ਇੱਕ ਮਹਾਂ ਰੈਲੀ ਕੀਤੀ ਜਾ ਰਹੀ ਹੈ, ਜਿਸ ਵਿੱਚ ਪੰਜਾਬ ਪ੍ਰਧਾਨ ਰਾਜਾ ਵੜਿੰਗ ਵਿਸ਼ੇਸ਼ ਤੌਰ ਤੇ ਭਾਗ ਲੈ ਰਹੇ ਹਨ। ਇਸ ਕਰਕੇ fazilka ਤੋਂ ਜ਼ਿਲ੍ਹਾ ਪ੍ਰਧਾਨ ਦਵਿੰਦਰ ਸਿੰਘ ਘੁਬਾਇਆ ਅਤੇ ਫਿਰੋਜ਼ਪੁਰ ਲੋਕ ਸਭਾ ਹਲਕਾ ਇੰਚਾਰਜ ਸ਼ੇਰ ਸਿੰਘ ਘੁਬਾਇਆ ਦੇ ਪ੍ਰਧਾਨਗੀ ਹੇਠ ਵੱਡਾ ਕਾਫਲਾ ਅਬੋਹਰ ਲਈ ਰਵਾਨਾ ਹੋਇਆ, ਜਿਸ ਨੂੰ ਬਲਾਕ ਪ੍ਰਧਾਨ ਵਡੇਰਾ ਅਤੇ ਕੰਬੋਜ ਵੱਲੋਂ ਰਵਾਨਾ ਕੀਤਾ ਗਿਆ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਇਹਨਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਚੋਣਾਂ ਆਉਣਗੀਆਂ, ਉੱਥੇ ਕਾਂਗਰਸ ਪਾਰਟੀ ਦਾ ਪ੍ਰਦਰਸ਼ਨ ਸ਼ਾਨਦਾਰ ਰਹੇਗਾ ਅਤੇ ਵਿਰੋਧੀਆਂ ਦਾ ਸੁਪੜਾ ਸਾਫ਼ ਹੋ ਜਾਊਗਾ। ਇਸ ਮੌਕੇ ਬੋਲਦੇ ਹੋਏ ਆਮ ਆਦਮੀ ਪਾਰਟੀ ਨੂੰ ਕਰੜੇ ਹੱਥੀਂ ਲਿਆ ਗਿਆ ਅਤੇ ਕਿਹਾ ਕਿ ਲੋਕਾਂ ਨੇ ਮਨ ਬਣਾ ਲਿਆ ਹੈ ਅਤੇ ਦੋ ਹਜ਼ਾਰ ਸਤਾਈ ਵਿੱਚ ਆਮ ਆਦਮੀ ਪਾਰਟੀ ਨੂੰ ਸੱਤਾ ਤੋਂ ਚਲਦਾ ਕਰ ਕਾਂਗਰਸ ਦਾ ਸਾਥ ਦੇਣਗੇ। ਇਸ ਦਾ ਆਗਾਜ਼ ਅੱਜ fazilka ਜ਼ਿਲ੍ਹੇ ਤੋਂ ਅਬੋਹਰ ਬਲਾਕ ਤੋਂ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਕੀਤਾ ਜਾ ਰਿਹਾ ਹੈ। ਇਸ ਮੌਕੇ ਬੋਲਦੇ ਹੋਏ ਬਲਾਕ ਪ੍ਰਧਾਨ ਦਿਹਾਤੀ ਕਾਂਗਰਸ ਕਮੇਟੀ ਅਤੇ ਬਲਾਕ ਪ੍ਰਧਾਨ ਸ਼ਹਿਰੀ ਕਾਂਗਰਸ ਕਮੇਟੀ ਵੱਲੋਂ ਕਿਹਾ ਗਿਆ ਕਿ ਕਾਂਗਰਸ ਦੇ ਕੀਤੇ ਚੰਗੇ ਕੰਮ, ਕਾਂਗਰਸ ਦੀਆਂ ਲੋਕ ਹਿੱਤਾਂ ਲਈ ਨੀਤੀਆਂ ਅਤੇ ਆਮ ਆਦਮੀ ਪਾਰਟੀ ਦੀਆਂ ਲੋਕ ਮਾਰੂ ਨੀਤੀਆਂ ਦਾ ਲੋਕਾਂ ਨੂੰ ਪਤਾ ਲੱਗ ਗਿਆ ਹੈ ਕਿ ਸੱਤਾ ਵਿੱਚ ਝੂਠ ਮਾਰ ਕੇ ਆਏ ਸੀ ਅਤੇ ਇਹਨੂੰ ਚਲਦਾ ਕਰਨ ਲਈ ਤਿਆਰ ਹਨ। ਇਸ ਮੌਕੇ ਬੋਲਦੇ ਹੋਏ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ।
ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਗਿਆ ਪ੍ਰਧਾਨ ਜੀ ਅੱਜ?
ਅੱਜ ਦਾ ਪ੍ਰੋਗਰਾਮ ਆਪਣੇ ਬਾਬਾ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਬਚਾਓ ਰੈਲੀ, ਜੋ ਅਬੋਹਰ ਵਿਖੇ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਪਹੁੰਚ ਰਿਹਾ ਹੈ। ਜ਼ਿਲ੍ਹੇ ਦੇ ਸਾਡੇ ਪ੍ਰਧਾਨ ਸਰਦਾਰ ਦਵਿੰਦਰ ਸਿੰਘ ਘੁਬਾਇਆ ਜੀ, ਉਹਨਾਂ ਦੀ ਰਹਿਨੁਮਾਈ, ਸਾਡੇ ਐਮਪੀ ਸਾਹਿਬ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ, ਉਹਨਾਂ ਦੀ ਰਹਿਨੁਮਾਈ ਅਸੀਂ ਅੱਜ ਇੱਥੋਂ ਜੱਥਾ ਲੈ ਕੇ ਪੂਰੇ fazilka block ਦਾ, ਇੱਥੋਂ ਆਪਣੇ fazilka ਹਲਕੇ ਦਾ ਲੈ ਕੇ ਉੱਥੇ ਅਬੋਹਰ ਜਾ ਰਹੇ ਹਾਂ ਜੀ।
ਕਿਸ ਤਰ੍ਹਾਂ ਦਾ ਲੱਗਦਾ ਵੀ ਇਸ ਰੈਲੀ ਨਾਲ ਜਿਹੜਾ ਹੁੰਗਾਰਾ ਮਿਲੇਗਾ ਵਰਕਰਾਂ ਵਿੱਚ?
ਬਿਲਕੁਲ ਜੀ, ਹੁੰਗਾਰਾ ਮਿਲੇਗਾ ਜੀ। ਅੱਜ ਬਹੁਤ ਵੱਡਾ ਕਾਫਲਾ ਇੱਥੋਂ fazilka ਤੋਂ ਜਾ ਰਿਹਾ ਜੀ। ਵਰਕਰ ਉੱਥੇ ਵੇਖਣ ਨੂੰ ਉਤਸ਼ਾਹ ਹੈ ਜੀ ਲੋਕਾਂ ਦੇ ਵਿੱਚ ਪੂਰਾ। ਆਉਣ ਵਾਲੇ ਟਾਈਮ ਟਾਈਮ ਦੇ ਵਿੱਚ ਵੀ ਲੱਗ ਰਿਹਾ ਜੀ ਪੂਰਾ ਲੋਕਾਂ ਦੇ ਵਿੱਚ, ਪਾਰਟੀ ਦਾ ਵਰਕਰਾਂ ਦੇ ਵਿੱਚ ਪੂਰਾ ਉਤਸ਼ਾਹ ਹੈ ਜੀ। ਆਉਣ ਵਾਲੇ ਟਾਈਮ ਵਿੱਚ ਕਾਂਗਰਸ ਸਰਕਾਰ ਨਿਸ਼ਚਿਤ ਹੈ ਜੀ।
ਪ੍ਰਧਾਨ ਜੀ, ਜਿਵੇਂ ਦੱਸਿਆ ਵੀ ਪ੍ਰਧਾਨ ਜੀ ਆ ਰਹੇ ਨੇ ਤੇ ਕਿਸ ਤਰ੍ਹਾਂ ਦਾ ਇੰਤਜ਼ਾਮ ਕੀਤਾ ਗਿਆ ਤੇ ਇਸ ਰੈਲੀ ਨਾਲ ਕੀ ਫਰਕ ਪ- ਲੱਗਦਾ ਜੀ?
ਬਹੁਤ ਵੱਡਾ ਇੰਤਜ਼ਾਮ ਕਰ ਰਹੀ ਹੈ ਕਾਂਗਰਸ ਪਾਰਟੀ ਜੀ। ਰਾਜਾ ਵੜਿੰਗ ਜੀ ਨੂੰ ਸੁਣਨ ਵਾਲੇ ਸਾਰੇ ਵਰਕਰ ਸਾਡੇ ਤਿਆਰ ਨੇ ਜੀ। ਪੂਰੀ ਤਿਆਰੀ ਨਾਲ ਜਾ ਰਹੇ ਹਾਂ ਅਸੀਂ ਜੀ। ਇਸ ਤੋਂ ਬਾਅਦ ਕਾਂਗਰਸ ਪਾਰਟੀ ਹੋਰ ਮਜ਼ਬੂਤੀ ਨਾਲ ਜਾਊਗੀ।
ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ ਵੀ ਇਸ ਰੈਲੀ ਤੋਂ ਬਾਅਦ?
ਉਹਦੀਆਂ ਤੁਸੀਂ ਵੇਖ ਹੀ ਰਹੇ ਹੋ ਵਿਰੋਧੀਆਂ ਦਾ ਕੀ ਹਾਲ ਹੈ ਜੀ। ਪੂਰੇ ਮੀਡੀਆ ਵਿੱਚ, ਪੂਰੇ fazilka, ਪੂਰੇ ਪੰਜਾਬ ਦੇ ਵਿੱਚ ਹੀ ਬੁਰਾ ਹਾਲ ਇਹਨਾਂ ਦਾ ਜੀ।
ਕੀ ਲੱਗਦਾ ਵੀ ਕਾਂਗਰਸ ਦੁਬਾਰਾ ਇਕੱਠੀ ਹੋ ਗਈ?
ਕਾਂਗਰਸ ਇਕੱਠੀ ਹੋ ਗਈ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਵੱਡੀ ਪਾਰਟੀ ਥੋੜਾ ਬਹੁਤ ਉਹਦੇ ਵਿੱਚ ਚੱਲਦਾ ਰਹਿੰਦਾ ਹੈ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।